ਗਿਰਜਾ ਮਨ ਮੈਂ।
ਜਬ ਕਾਨ ਸੁਣੀ ਧੁਨ ਦੈਂਤਨ ਕੀ, ਤਬ ਕੋਪ ਕੀਓ ਗਿਰਜਾ ਮਨ ਮੈਂ। ਜਦ ਕੰਨ ਤੇ ਵਿੱਚ ਪਈ ਨਾ ਉਹਨਾਂ ਦਾ ਰੌਲਾ, ਆਵਾਜ਼ ਵੀ ਫੇਰ ਆ ਗਏ, ਹੋਰ ਆ ਗਏ। ਆਸ ਤਾਂ ਸੀ, ਛੱਡਿਆ ਸੀ ਨਾ ਇੱਕ ਲਿਆਉਣ ਵਾਸਤੇ। ਤਬ ਕੋਪ ਕੀਓ ਗਿਰਜਾ ਮਨ ਮੈਂ, ਉਹਦੇ ਮਨ 'ਚ ਵੀ ਗੁੱਸਾ ਆਇਆ।
ਚੜ ਸਿੰਘ ਸੁਸੰਖ ਬਜਾਏ ਚਲੀ, ਸਭ ਅਯੁਧ ਧਾਰ ਤਵੇ ਤਨ ਮੈਂ।
ਚੜ ਸਿੰਘ ਸੋ ਸੰਖ ਬਜਾਏ ਚਲੀ, ਸ਼ੇਰ ਤੇ ਸਵਾਰ ਹੋ ਕੇ ਸੰਖ ਵਜਾ ਕੇ ਤੁਰ ਪਈ ਉਧਰ ਨੂੰ ਆਪੇ। ਸਭ ਆਯੁਧ ਧਾਰ ਤਵੈ ਤਨ ਮੈਂ, ਸਾਰੇ ਹਥਿਆਰ ਕੋਲ ਲੈ ਲਏ। ਹਥਿਆਰ ਕੀ ਲੈਣੇ ਸੀ? ਯਾਨੀ ਸਾਵਧਾਨ ਹੋ ਕੇ ਚੱਲੀ, ਸਾਵਧਾਨ ਹੋ।
ਗਿਰਤੇ ਉਤਰੀ ਦਲ ਬੈਰਨ ਕੋ ਪਰ, ਜੋ ਉਪਮਾ ਉਪਜੀ ਮਨ ਮੈਂ। ਗਿਰਤੇ ਉਤਰੀ ਦਲ ਬੈਰਨ ਕੇ ਪਰ, ਜੋ ਉਪਮਾ ਉਪਜੀ ਮਨ ਮੈਂ।
ਗਿਰਤੇ ਉਤਰੀ, ਪਹਾੜ ਤੋਂ ਥੱਲੇ ਉਤਰੀ, ਬੈਰੀਆਂ ਦੇ ਦਲ ਦੇ ਉੱਤੇ
ਜੋ ਉਪਮਾ ਉਪਜੀ ਮਨ ਮੈਂ।
ਐਸੀ ਤਰੀਕੇ ਨਾਲ ਉਤਰੀ ਉਹ ਜਿਵੇਂ ਬਹਿਰੀ ਜਨ
ਨਭ
ਬਹਿਰੀ ਲੱਖ
ਛੂਟ ਪਰੀ,
ਬਹਿਰੀ ਲੱਖ ਜਨ ਛੂਟ ਪੜੀ ਕੂਕ ਕੁਲੰਗਨ ਕੇ ਗਣ। ਜਿਵੇਂ ਚਿੜੀਆਂ ਦੇ ਔਰ ਕੂੰਜਾਂ ਦੇ ਡਾਰ ਦੇ ਉੱਤੇ ਬਹਿਰੀ ਪੈ ਜਾਂਦੀ ਹੈ ਨਾ, ਐ ਪੈ ਗਈ। ਬਹਿਰੀ ਹੁੰਦਾ ਇੱਕ ਛੋਟਾ ਬਾਜ ਵਰਗਾ ਜਾਨਵਰ ਹੁੰਦਾ, ਇਹ ਡਾਰ ਦੇਖਦਾ ਨਾ ਬੜੀ ਤੇਜ਼ੀ ਨਾਲ ਪੈਂਦਾ ਝਪਟ ਮਾਰ ਕੇ। ਨਭ ਤੇ ਜਨ ਬਹਿਰੀ ਨਭ ਤੇ, ਹਾਂ, ਨਭ ਤੇ ਲੱਖ ਬਹਿਰੀ ਛੂਟ ਪਰੀ ਜਨ ਕੂਕ ਕੁਲੰਗਨ ਕੇ ਗਣ।
ਨਭ ਤੇ ਬਹਿਰੀ ਲਖ ਛੂਟ ਪਰੀ।
ਆਕਾਸ਼ ਵਿੱਚੋਂ ਜਿਵੇਂ ਬਹਿਰੀ ਪੈਂਦੀ ਹੈ ਨਾ ਇਹਨਾਂ ਦੇ ਡਾਰ ਨੂੰ, ਐ ਪਹਾੜ ਤੋਂ ਥੱਲੇ ਨੂੰ ਪਈ ਜ਼ੋਰ ਨਾਲ। ਹਾਂਜੀ,
ਚੰਡ ਕੁਵੰਡ ਤੇ ਬਾਣ ਛੁੱਟੇ, ਇੱਕ ਤੇ ਦਸ ਸੌ ਤੇ ਸਹੰਸ ਤਹ ਵਾਢੇ।
ਆ ਦੇਖੋ, ਚੰਡ ਕੁਬੰਡ ਤੇ ਬਾਣ ਚੱਲੇ। ਕਦੇ ਕਦੇ ਮੈਂ ਪਹਿਲਾਂ ਬੋਲਦਾ ਹੁੰਦਾ ਸੀ ਇਹ ਪੰਕਤੀ।
ਹੂੰ।
ਐਸੇ ਤਰੀਕੇ ਨਾਲ ਬਚਨ ਮੂੰਹ ਚੋਂ ਨਿਕਲਦੇ ਨੇ, ਉਹਦੇ ਇੱਕ ਬਚਨ ਛੱਡਿਆ ਹੋਇਆ, ਇੱਕ ਗੱਲ ਕਹੀ ਹੋਈ ਹਜ਼ਾਰਾਂ ਨੂੰ ਬੰਨ ਦਿੰਦੀ ਹੈ। ਉਹੀ ਭਰਮ ਹੁੰਦਾ ਸਾਰਿਆਂ 'ਚ। ਇੱਕ ਤੇ ਦਸ ਨੇੜੇ ਸਾਹਮਣੇ ਵਾਲੇ ਦਸ,
ਸੌ ਤੇ ਸਹੰਸ, ਸੌ ਤੇ ਸਹੰਸ ਤਹ ਵਾਢੇ।
ਸੌ ਤੇ ਸੰਸ, ਸੌ ਤੇ ਫਿਰ ਹਜ਼ਾਰ, ਐ ਵੱਧ ਰਹੇ ਨੇ। ਗਾਹਾਂ ਜਿਹੜਾ ਸੁਣਦਾ ਉਹਦਾ ਵੀ ਉਹੀ ਭਰਮ ਹੁੰਦਾ। ਸਾਰਿਆਂ ਦੇ ਤੀਰ ਕੋ ਫੱਟੜ ਕਰ ਜਾਂਦਾ। ਇੱਕੋ ਗੱਲ ਕਹੀ ਹੋਈ, ਗੱਲ ਤਾਂ ਇੱਕ ਕਹੀ ਦੀ ਹੈ, ਫੱਟੜ ਸਾਰਿਆਂ ਨੂੰ ਕਰ ਜਾਂਦੀ ਹੈ। ਉਹੀ ਭਰਮ ਸਾਰਿਆਂ 'ਚ ਹੁੰਦਾ ਜਿਹੜਾ ਉਹ। ਹਾਂਜੀ, ਲੱਛਕ ਹੋਏ ਕਰ ਜਾਏ ਲਗੇ,
ਲੱਛਕ ਹੋਏ ਕਰ ਜਾਏ ਲੱਗੇ ਤਨ, ਦੈਂਤਨ ਮਾਝ ਰਹੇ ਗੜ ਗਾਢੇ।
ਚਮਕ ਕੇ ਜਾ ਕੇ ਲੱਗੇ ਨੇ, ਜਿਵੇਂ ਬਿਜਲੀ ਦੀ ਚਮਕ ਹੁੰਦੀ ਹੈ ਨਾ, ਪੈਂਦੀ ਹੈ, ਸਾਰਿਆਂ ਦੇ ਹੀ ਦਿਖ ਜਾਂਦੀ ਹੈ ਸਾਰਿਆਂ ਨੂੰ। ਐ ਜਿਹੜੀ ਗੱਲ ਆ ਸਾਰਿਆਂ ਨੂੰ ਕੋਈ ਦਰਸ਼ਨ ਕਰਾ ਦਿੰਦੀ ਹੈ, ਸਾਰਿਆਂ ਦੇ ਅੰਦਰਲੇ ਭਰਮ ਚੱਕ ਦਿੰਦੀ ਹੈ।
ਇੱਕੋ ਗੱਲ ਕਹੀ ਹੋਈ।
ਲੱਛਕ ਹੋਏ ਕਰ ਜਾਏ ਲੱਗੇ।
ਚਮਕ ਚਮਕ ਜਾਂਦੀ ਹੈ ਨਾ, ਭਰਮ ਤਾਂ ਹੀ ਦੂਰ ਕਰੂ ਜੇ ਚਮਕ ਜਾਊ। ਐ ਲਸ਼ਕਦਾ ਜਾਂਦਾ ਉਹ ਤੀਰ, ਚਮਕਦਾ ਜਾਂਦਾ ਹੈ। ਗੱਲ 'ਚ ਐ ਰੋਸ਼ਨੀ ਜਾ ਰਹੀ ਹੈ ਗਿਆਨ ਦੀ ਕਿ ਸਾਰਿਆਂ ਦਾ ਭਰਮ ਦੂਰ ਹੋ ਰਿਹਾ। ਰਹੇ ਗੱਡ ਜਾਂਦੇ ਨੇ ਤੀਰ ਜਾ ਕੇ ਅੰਦਰ,
ਤਨ ਦੈਂਤਨ ਮਾਝ ਰਹੇ ਗੜ ਗਾਢੇ।
ਤਨ ਹਿਰਦੇ ਵਿੱਚ ਗੱਡ ਕੇ ਜਾ ਕੇ, ਗੱਲ ਕਹੀ ਹਿਰਦੇ 'ਚ ਗੱਡ ਜਾਂਦੀ ਹੈ ਜਾ ਕੇ।
ਕੋ ਕਵੀ ਤਾਹੇ ਸਰਾਹ ਕਰੇ ਅਤਸੈ ਉਪਮਾ ਜੋ ਭਈ ਬਿਨ ਕਾਢੇ।
ਕਿਹੜਾ ਕਵੀ ਹੈ ਜਿਹੜੀ ਉਹਦੀ ਸਰਾਹਨਾ ਕਰੂ ਇਸ ਗੱਲ ਦੀ? ਹੁਣ ਇਸ ਗੱਲ ਦੀ ਸਰਾਹਨਾ ਨਹੀਂ ਹੋ ਸਕਦੀ। ਉਪਮਾ ਤਾਂ ਬਿਨਾਂ ਵਿਚਾਰੇ ਹੀ ਆਪੇ ਹੀ ਆ ਗਈ, ਕਿਤੋਂ ਕੱਢਣੀ ਨਹੀਂ ਪਈ, ਖੋਜਣੀ ਨਹੀਂ ਪਈ ਉਪਮਾ। ਬਿਨ ਕਾਢੇ ਉਪਮਾ ਤਾਂ ਆਪੇ ਹੀ ਆਈ ਹੈ, ਮੂਹਰੇ ਉੱਪਰ ਤੈਰਦੀ ਫਿਰਦੀ ਉਪਮਾ ਤਾਂ।
ਫਾਗਣ ਪੌਣ ਕੇ ਗੌਣ ਭਏ ਜਨ ਪਾਤ ਵਿਹੀਨ ਰਹੇ ਤਰ ਠਾਂਡੇ।
ਐ ਸਮਝ ਲਓ,
ਫਾਗਣ ਪੌਣ ਕੇ
ਫੱਗਣ ਦੇ ਮਹੀਨੇ ਦੇ ਵਿੱਚ ਉਹਦੇ ਵਿੱਚ ਆ ਕੇ, ਮਾਘ ਦੇ ਵਿੱਚ ਆ ਕੇ ਦਰਖਤਾਂ ਦੇ ਪੱਤੇ ਝੜ ਜਾਂਦੇ ਨੇ ਸਿਆਲ ਚ। ਫੱਗਣ ਦੇ ਮਹੀਨੇ ਜਿਵੇਂ ਦਰਖਤ ਹੁੰਦੇ ਨੇ ਨਾ, ਬਿਨਾਂ ਪੱਤਿਆਂ ਤੋਂ ਐ ਖੜੇ ਨੇ, ਐ ਖੜੇ ਨੇ ਸਾਰੇ,
ਜਨ ਪਾਤ ਵਿਹੀਨ ਰਹੇ ਤਰ ਠਾਂਡੇ।
ਠੰਡ ਦੇ
ਪੱਤਾ ਦੇ ਵਹੀਨ ਠਾੜੇ ਖੜੇ ਖੜੇ ਨੇ, ਪਰ ਪੱਤਾ ਕੋਈ ਨਹੀਂ, ਐ ਝਾੜਤੇ ਸਾਰੇ।
ਠਾਡੇ ਖੜੇ। ਮੂੰਡ ਲਈ ਕਰਵਾਰ ਹਕਾਰ ਕੈ ਕੇਹਰ ਕੈ ਅੰਗ ਅੰਗ ਪ੍ਰਹਾਰੇ।
ਮੁੰਡ ਲਈ ਕਰ ਬਾਹਰ ਹਕਾਰ ਕੇ ਕੇਹਰ ਕੇ ਅੰਗ ਅੰਗ ਪ੍ਰਹਾਰੇ। ਮੁੰਡ ਨੇ ਫਿਰ ਤਲਵਾਰ ਲਈ ਆਪਣੀ, ਆਪਣੀ ਗਿਆਨ ਖੜ ਕੱਢੀ, ਕੇਹਰ ਦੇ ਗਿਆਨ ਜਿਹੜਾ ਤਤ ਗਿਆਨ ਦੇ ਸਾਰੇ ਅੰਗਾਂ ਤੇ ਵਾਰ ਕੀਤੇ। ਅੰਗਾਂ ਤੇ ਵਾਰ ਕਿਵੇਂ ਕੀਤੇ? ਜਦ ਤੁਸੀਂ ਕਹਿੰਦੇ ਹੋ ਨਿਰਾਕਾਰ ਹੈ, ਫਿਰ ਉਹਦਾ ਕਹਿੰਦੇ ਨੱਕ ਵੀ ਹੈਗਾ, ਲੰਬੜੇ ਵਾਲ ਵੀ ਹੈਗੇ, ਚਰਨ ਵੀ ਹੈਗੇ,
ਨੇਤਰ ਵੀ ਹੈਗੇ।
ਬਾਹਾਂ ਵੀ ਹੈਗੀਆਂ ਨੇ, ਫਿਰ ਉਹ ਨਿਰਾਕਾਰ ਕਿਵੇਂ ਹੋਈ? ਅੰਗਾਂ ਅੰਗਾਂ ਤੇ ਪ੍ਰਹਾਰ ਕੀਤਾ, ਅੰਗਾਂ ਤੇ। ਅੰਗ ਵੀ ਕਹਿੰਦੇ ਹੋ, ਫਿਰ ਨਿਰਾਕਾਰ ਵੀ ਕਹਿੰਦੇ ਹੋ, ਇਹ ਦੋ ਗੱਲਾਂ ਕਿਵੇਂ ਨੇ? ਆਇਆ ਨਾ ਤੇਰੇ ਲੰਬੜੇ ਵਾਲ, ਰੂਪ ਹੈ, ਰੂਪ ਤੇਰਾ ਅਗੰਮ ਹੈ, ਰੂਪ ਤੇਰਾ ਦਰਸਾਰਾ, ਇਹ ਵੀ ਕਹੀ ਜਾਂਦੇ ਹੋ, ਇਹ ਵੀ ਕਹਿੰਦੇ ਹੋ ਨਿਰਾਕਾਰ ਅੱਖ ਨੂੰ ਦੀਦਾ ਨਹੀਂ, ਫਿਰ ਪਤਾ ਕਿਵੇਂ ਲੱਗਿਆ?
ਸਵਾਲ ਤਾਂ ਬਣਦਾ ਨਾ, ਉਹਨਾਂ ਦਾ ਤਾਂ ਸਵਾਲ ਬਣੂਗਾ ਹੀ। ਹਾਂਜੀ
ਕੇਹਰ ਕੇ ਅੰਗ ਅੰਗ ਪ੍ਰਹਾਰੇ।
ਹਾਂ,
ਫੇਰ ਦਈ ਤਨ ਦੌਰ ਕੇ, ਗੌਰ ਕੋ ਘਾਇਲ ਕੇ ਨਿਕਸੀ ਅੰਗ ਧਾਰੇ।
ਗੱਲ ਬੜੀ ਠੀਕ ਸੀ, ਨਿਸ਼ਾਨੇ ਤੇ ਲੱਗੀ, ਕਾਇਲ ਕਰ ਗਈ, ਜਵਾਬ ਦੇਣਾ ਪਿਆ। ਕਾਇਲ ਕਰਨ ਵਾਲੀ ਗੱਲ ਸੀ। ਜਿਹੜੀ ਤਲਵਾਰ ਵੱਜੀ ਤੇ ਲਹੂ ਨੂੰ ਭਿੱਜ ਕੇ ਨਿਕਲੀ, ਵਾਰ ਸਹੀ ਲੱਗਿਆ ਸੀ।
ਫੇਰ ਦਈ ਤਨ ਦੌਰ ਕੇ, ਗੌਰ ਕੋ ਘਾਇਲ ਕੇ ਨਿਕਸੀ ਅੰਗ ਧਾਰੇ।
ਹਾਂ, ਅੰਗਾਂ ਦੇ ਵਿੱਚੋਂ ਕੱਟ ਕੇ ਨਿਕਲੀ ਵੀ ਹਾਂ ਸਵਾਲ ਤਾਂ ਖੜਾ, ਲਹੂ ਨਾਲ ਭਿੱਜੀ ਨਿਕਲੀ ਤਲਵਾਰ,
ਸਰੌਣ ਭਰੀ ਥਹਿਰੇ ਕਰ ਦੈਂਤ ਕੇ, ਕੋ ਉਪਮਾ ਕਵੀ ਔਰ ਵਿਚਾਰੇ।
ਤਲਵਾਰ ਲਹੂ ਨਾਲ ਭਿੱਜੀ ਹੋਈ। ਸਾਰਿਆਂ ਨੇ ਦੇਖਿਆ ਵੀ ਇਹ ਸਵਾਲ ਦਾ ਜਵਾਬ ਹੁਣ ਨਹੀਂ ਹੈ, ਇਹ ਅਸਰ ਕਰ ਗਿਆ ਸਵਾਲ। ਸਰੌਣ ਨਾਲ ਭਿੱਜੀ ਹੋਈ ਤਲਵਾਰ ਉਹਦੇ ਹੱਥ 'ਚ, ਪਰ ਤਲਵਾਰ ਕੰਬਦੀ ਹੈ, ਹੱਥ ਵੀ ਕੰਬਦਾ ਨਾ,
ਸਰੌਣ ਭਰੀ ਥਹਿਰੇ ਕਰ ਦੈਂਤ ਕੋ,
ਥਰਰਾਉਂਦਾ ਹੱਥ ਕਰਦਾ ਐ ਕੋਈ।
ਕੋ ਉਪਮਾ ਕਵੀ ਔਰ ਵਿਚਾਰੇ।
ਕੀ ਹੁਣ ਇਹਦੀ ਉਪਮਾ ਕਰੀਏ, ਇਹਨੂੰ ਕੀ ਕਹੀਏ ਕੀ ਹੋ ਰਿਹਾ? ਹਾਂ,
ਪਾਨ ਘੁਮਾਣ ਸੋ ਖਾਏ ਅਘਾਏ, ਮਨੁ ਜਮ ਆਪਣੀ ਜੀਭ ਨਿਹਾਰੇ।
ਗੁਮਾਨ ਨਾਲ ਗੁਮਾਨ ਕਰਿਆ ਨਾ ਉਹਨੇ ਵੀ ਮੇਰਾ ਸਵਾਲ ਬਹੁਤ ਤਕੜਾ ਹੈ। ਜਿਵੇਂ ਕੋਈ ਗੁਮਾਨ ਕਰਦੇ ਘਮੰਡੀ ਆਦਮੀ ਪਾਨ ਖਾ ਲਵੇ ਨਾ, ਪਹਿਲਾਂ ਰੋਟੀ ਖਾਧੀ ਹੋਵੇ ਰੱਜ ਕੇ ਅਘਾਏ ਕੇ,
ਪਾਨ ਘੁਮਾਣ ਸੋ ਖਾਏ ਅਘਾਏ,
ਫਿਰ ਪਾਨ ਖਾ ਕੇ ਫਿਰ ਆਪਣੀ ਜੀਭ ਦੇਖਦਾ ਹੋਵੇ ਐ ਤਲਵਾਰ ਇਹੋ ਜਿਹੀ ਆ
ਮਨੁ ਜਮ ਆਪਣੀ ਜੀਭ ਨਿਹਾਰੇ।
ਜਿਹੜੀ ਉਹਦੀ ਜੀਭ ਹੁੰਦੀ ਹੈ ਜੰਮਦੀ, ਉਹਦੀ ਜੀਭ ਵਰਗੀ ਲਾਲ ਤਲਵਾਰ। ਹਾਂ,
ਘਉ ਘਾਉ ਕੇ ਦੈਂਤ ਚਲਿਓ ਜਬ ਹੀ, ਤਬ ਦੇਵੀ ਨਿਖੰਗ ਤੇ ਬਾਣ ਸੁ ਕਾਢੇ।
ਜਿਹੜਾ ਭੱਥਾ ਹੁੰਦਾ ਨਾ ਉਹਨੂੰ ਨਿਖੰਗ ਕਹਿੰਦੇ ਨੇ, ਤੀਰ ਜਿਹੇ ਚ ਹੁੰਦੇ ਨੇ। ਜਦ ਘਾਹ ਮਾਰ ਕੇ ਚੱਲਿਆ, ਉਹਨੇ ਵੀ ਕੱਢਿਆ ਫਿਰ ਤੀਰ ਇਹਨੂੰ ਕੱਟਣ ਵਾਸਤੇ, ਇਹਦਾ ਜਵਾਬ ਦੇਣ ਵਾਸਤੇ ਤੀਰ ਸੋ ਕੱਢੇ,
ਪਾ ਕਾਨ ਪ੍ਰਮਾਣ ਕੋ ਖੈਂਚ ਕਮਾਨ ਚਲਾਵਤ, ਏਕ ਅਨੇਕ ਹੋਏ ਵਾਢੇ।
ਕੰਨ ਪੂਰਾ ਕੰਨ ਤੱਕ ਖਿੱਚਣਾ ਪਿਆ ਤੀਰ, ਯਾਨੀ ਕਮਾਨ ਜਿਹੜੀ ਸੀ ਪੂਰੀ ਜ਼ਿਆਦਾ ਖਿੱਚਣੀ ਪਈ। ਐਨੇ ਹਲਕੇ ਹਲਕੇ ਹੀ ਚਲਾਏ ਤੀਰ, ਇਹ ਸਵਾਲ ਔਖਾ ਸੀ ਜ਼ਿਆਦਾ, ਪੂਰੇ ਜ਼ੋਰ ਲਾ ਕੇ ਇਹਦਾ ਜਵਾਬ ਦੇਣਾ ਪਿਆ। ਪੂਰੀ ਬੁੱਧੀ ਨਾਲ, ਬੁੱਧੀ ਦੀ ਪੂਰੀ ਤਾਕਤ ਲਾ ਕੇ ਇਸ ਸਵਾਲ ਦਾ ਜਵਾਬ ਆਉਂਦਾ। ਕਹਿਣ ਦਾ ਮਤਲਬ ਇਹ ਹੈ, ਜਦ ਪੂਰੇ ਕੰਨ ਤੇ ਤੀਰ ਨੂੰ ਖਿੱਚਦੇ ਹਨ, ਇੱਕ ਹੱਥ ਸਿੱਧਾ ਹੁੰਦਾ ਖੱਬਾ, ਫਿਰ ਖਿੱਚਣਾ ਉਹਨੂੰ ਪੂਰੇ ਕੰਨ ਤੇ ਜ਼ੋਰ ਸਾਰਾ ਹੀ ਲੱਗ ਜਾਂਦਾ, ਪੂਰਾ ਬੁੱਧ ਬਲ ਇਸਤੇਮਾਲ ਹੋਇਆ। ਹਾਂਜੀ,
ਮੂੰਡ ਲੈ ਢਾਲ ਦਈ ਮੁਖ ਓਟ, ਤਸੇ ਤੈ ਮੱਧ ਰਹੇ ਗੜ ਗਾਢੇ।
ਭਾਵੇਂ ਉਹਨੇ ਮੂਹਰੇ ਢਾਲ ਕਰ ਲਈ ਮੈਨਾ ਬਾਨੂ ਵਾਲੀ, ਜੋ ਕੋਈ ਜਵਾਬ ਮਿਲੇ, ਭਾਵੇਂ ਮੈਨਾ ਬਾਨੂ ਵਾਲੀ ਢਾਲ ਕਰ ਰੱਖੀ।